ਚਿੱਤਰਕਾਰਾ ਯੂਨੀਵਰਸਿਟੀ ਦੇ ਲਾਗੇ ਚੰਡੀਗੜ੍ਹ ਰੋਡ ਤੇ ਲੁੱਟਿਆ ਦੁਕਾਨਦਾਰਾਂ ਨੂੰ। ਜਨਸੂਹੀ ਪਿੰਡ ਦੇ ਵਿੱਚ ਸੀ ਦੁਕਾਨ, ਬੰਦ ਕਰਕੇ ਆ ਰਹੇ ਸੀ ਦੋ ਭਰਾ ਮੋਟਰਸਾਈਕਲ ਤੇ। ਦੋ ਗੱਡੀਆਂ ਦੇ ਵਿੱਚ 8-10 ਬੰਦਿਆਂ ਨੇ ਗੱਡੀ ਰੋਕ ਕੇ ਕਿਰਪਾਨਾਂ ਪਿਸਟਲਾਂ ਦੇ ਨਾਲ ਕੀਤਾ ਹਮਲਾ। ਜਤਿੰਦਰ ਸਿੰਘ ਨਾਂ ਦਾ ਲੜਕਾ ਬੁਰੀ ਤਰ੍ਹਾਂ ਹੋਇਆ ਜ਼ਖਮੀ, ਜਿਸ ਤੋਂ ਲੁੱਟਿਆ 25,000 ਰੁਪਏ ਜੋ ਦੁਕਾਨ ਦਾ ਕੈਸ਼ ਸੀ। ਕਾਫੀ ਸੱਟਾਂ ਲੱਗੀਆਂ, ਦੋਨੋਂ ਮੋਟਰਸਾਈਕਲ ਵੀ ਭੰਨ ਦਿੱਤੇ ਅਤੇ ਫੋਨ ਲੈ ਕੇ ਫਰਾਰ ਹੋ ਗਏ।
ਸਤਿ ਸ਼੍ਰੀ ਅਕਾਲ, ਮੈਂ ਸੋਨੂ ਜਾਂਸਲਾ। ਅਕਸਰ ਹੀ ਤੁਹਾਨੂੰ ਸੋਸ਼ਲ ਮੀਡੀਆ ਤੇ ਦਿਖਦਾ ਰਹਿੰਦਾ, ਆਪਾਂ ਮੀਡੀਆ ਤੋਂ ਆ, ਅਕਸਰ ਹੀ ਚੰਡੀਗੜ੍ਹ ਮੀਡੀਆ ਕਵਰੇਜ ਕਰਦੇ ਰਹਿੰਦੇ ਆ। ਅੱਜ ਜਾਂਸਲੇ ਇਲਾਕੇ ਦੇ ਵਿੱਚ ਦੇਖਿਆ ਜਾਂਦਾ ਅਕਸਰ ਹੀ ਚੋਰੀਆਂ ਦਾ, ਚਾਹੇ ਚਿੱਟੇ ਨੂੰ ਲੈ ਕੇ ਜਿਹੜੀ ਹੁੰਦੀ ਰਹਿੰਦੀ ਹੈ, ਚਾਹੇ ਕੁੱਟਮਾਰ ਲਾ ਲਈਏ, ਚੋਰੀ ਮੋਟਰਸਾਈਕਲ ਦੀ ਤੇ ਲੁੱਟ ਖਸੁੱਟ ਦੀ ਲਾ ਲਈਏ। ਅੱਜ ਇੱਕ ਮੁੰਡੇ ਦੇ ਨਾਲ ਲੁੱਟ ਖਸੁੱਟ ਹੋਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਿਰਪਾਨਾਂ ਦੇ ਨਾਲ ਤੇ ਮੋਟਰਸਾਈਕਲ ਵੀ ਤੋੜ ਦਿੱਤੇ। ਪਰ ਇੱਕ ਜੇ ਆਪਾਂ ਗੱਲ ਕਰੀਏ, ਜਿਹੜੀ ਪੈਟਰੋਲੀਅਮ ਪੁਲਿਸ ਹੈ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਗਿਆਨ ਸਾਗਰ ਲਿਆਇਆ ਗਿਆ ਤੇ ਉਹਨਾਂ ਨੂੰ ਇੱਥੇ ਐਡਮਿਟ ਕਰਾਇਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਗਿਆਨ ਸਾਗਰ ਦੇ ਵਿੱਚ ਲਿਆ ਕੇ ਜਿਸ ਤਰੀਕੇ ਦੇ ਨਾਲ ਮੁੰਡੇ ਨੂੰ ਲਿਆਇਆ ਗਿਆ, ਪੁਲਿਸ ਵੈਸੇ ਕੰਮ ਕਰ ਰਹੀ ਹੈ, ਪਰ ਜਿਹੜੇ ਲੋਕ ਨੇ ਆਪਣੇ ਇਲਾਕੇ ਦੇ ਵਿੱਚ, ਹਲਕੇ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ, ਚਿੱਟੇ ਦੀ ਗੱਲ ਕਰ ਲਈਏ ਬਹੁਤ ਜ਼ਿਆਦਾ ਹੋ ਰਹੀਆਂ ਨੇ। ਸਾਡੇ ਨਾਲ ASI ਸਾਹਿਬ ਮੌਜੂਦ ਨੇ।
ਮੈਂ ਐਸਏ ਨਿਰਮਲ ਸਿੰਘ, ਸੜਕ ਸੁਰੱਖਿਆ ਫੋਰਸ ਤੋਂ। ਅਸੀਂ ਜਿਉਂ ਹੀ ਬਨੂੜ ਸਾਈਡ ਤੋਂ ਪੈਟਰੋਲਿੰਗ ਕਰਦੇ ਜਾ ਰਹੇ ਸੀ, ਰਸਤੇ 'ਚ ਇਹਨਾਂ ਨੇ ਸਾਨੂੰ ਆਵਾਜ਼ ਮਾਰੀ ਤੇ ਅਸੀਂ ਦੇਖਿਆ ਵੀ ਉੱਥੇ ਮੋਟਰਸਾਈਕਲ ਵਗੈਰਾ ਸੀਗਾ ਤੇ ਅਸੀਂ ਇਹਨਾਂ ਕੋਲ ਮੌਕੇ ਤੇ ਆਏ ਹਾਂ। ਮੌਕੇ ਤੇ ਆ ਕੇ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਸਾਨੂੰ ਕੋਈ ਲੁੱਟਣ ਵਾਸਤੇ ਕਿਸੇ ਨੇ ਸਵਿਫਟ ਗੱਡੀ ਸੀ ਕੋਈ, ਉਹਦਾ ਨੰਬਰ ਵੀ ਇਹਨਾਂ ਨੇ ਦੱਸਤਾ ਵਾ, ਤੇ ਵੀ ਸਾਨੂੰ ਲੁੱਟਣ ਵਾਸਤੇ ਉਹਨਾਂ ਨੇ ਕਿਰਪਾਨਾਂ ਕਰਪੂਨਾਂ ਮਾਰੀਆਂ ਨੇ ਸਾਡੇ। ਤਾਂ ਅਸੀਂ ਇਹਨਾਂ ਨੂੰ ਮੌਕੇ ਤੋਂ ਜਿਹੜਾ ਮੁੰਡਾ ਜ਼ਖਮੀ ਸੀ ਇਹਨਾਂ ਨਾਲ ਦਾ, ਉਹਨੂੰ ਲਿਆ ਕੇ ਗਿਆਨ ਸਾਗਰ ਹਸਪਤਾਲ ਦਾਖਲ ਕਰਾਇਆ। ਉਸ ਤੋਂ ਬਾਅਦ ਜਿਹੜੀ ਅਗਲੇਰੀ ਕਾਰਵਾਈ ਹੈ, ਉਹ ਜਲਸੂਆ ਚੌਂਕੀ ਦੇ ਜਿਹੜੇ ਆਈਓ ਹੋਣਗੇ, ਉਹ ਮੌਕੇ ਤੇ ਕਰਨਗੇ। ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ। Thank you.
ਬਾਕੀ ਆਪਾਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਕੀ ਹੋਇਆ ਸੀ?
ਅਸੀਂ ਆ ਰਹੇ ਸੀਗੇ ਜੀ।
ਉੱਚੀ ਬੋਲੋ।
ਸਾਡੀ ਨਾ ਮੋਟਰਸਾਈਕਲ ਨਾ ਅੱਗੇ ਗੱਡੀ ਲਾ ਕੇ ਉਹ ਸਾਨੂੰ ਰੋਕ ਲਿਆ। ਹਾਂਜੀ, ਗੱਡੀ ਰੋਕ ਲਈ ਉਹਨਾਂ ਨੇ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ, ਅਸੀਂ ਬ੍ਰੇਕ ਮਾਰੀ, ਮੈਂ ਕਿਹਾ ਵੀਰ ਜੀ ਕਾਹਤੋਂ ਗੱਡੀ ਰੋਕੀ ਹੈ? ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਗੱਲ ਸੁਣ ਕਹਿੰਦਾ ਮੇਰੀ। ਮੈਂ ਕਿਹਾ ਕਿਆ ਹੋ ਗਿਆ ਜੀ? ਉਹ ਇੱਕਦਮ ਉਤਰ ਕੇ ਆ ਗਏ ਜੀ, ਇੱਕ ਗੱਡੀ ਹੋਰ ਲੱਗ ਗਈ ਅੱਗੇ, ਠੀਕ ਹੈ ਨਾ ਜੀ। ਇੱਕ ਸਵਿਫਟ ਗੱਡੀ ਸੀਗੀ, ਇੱਕ ਹੋਰ ਉਹਦਾ ਨਾਮ ਨਹੀਂ ਪਤਾ ਮੈਨੂੰ। ਉਹ ਨਾ ਗੱਡੀ ਅੱਗੇ ਲੱਗ ਗਈ, ਠੀਕ ਹੈ ਜੀ। ਉਹ ਗੱਡੀ ਅੱਗੇ ਲੱਗ ਕਾ ਫਿਰ ਉਹ ਮੇਰੇ ਮਾਰਨ ਲੱਗ ਗਏ। ਕਹਿੰਦੇ ਮੈਨੂੰ, ਕਹਿੰਦੇ ਪੈਸੇ ਕਿੰਨੇ ਆ ਤੇਰੇ ਕੋਲੇ? ਮੈਂ ਕਿਹਾ ਵੀਰ ਜੀ ਮੇਰੇ ਕੋਲ ਕੁਝ ਨਹੀਂ ਹੈਗਾ। ਮੇਰੀ ਜੇਬਾਂ ਫੋਲਣ ਲੱਗ ਗਏ। ਹਾਂ, ਫਿਰ ਮੇਰੇ ਕਿਰਪਾਨ ਮਾਰੀ ਜੀ, ਆ ਦੇਖੋ ਜੀ, ਕਿਰਪਾਨ ਮਾਰੀ। ਫਿਰ ਮੈਂ ਨਾ ਜਦ ਮੇਰਾ ਕਿਰਪਾਨ ਮਾਰਨ ਲੱਗੇ ਨਾ, ਮੈਂ ਐਂ ਕਰ ਲਿਆ, ਕਿਰਪਾਨ ਮਾਰੀ, ਆ ਦੇਖੋ ਟੱਕ ਲੱਗਿਆ ਮੇਰਾ।
ਕਿਰਪਾਨ ਮਾਰੀ, ਫਿਰ ਮੈਨੂੰ ਕਹਿੰਦੇ ਪੈਸੇ ਕਿੰਨੇ ਆ? ਚਲੇ ਮੇਰੇ ਕਿਰਪਾਨ ਵੱਜੀ, ਮੈਂ ਡਰ ਗਿਆ।
ਕੋਈ ਪੁਰਾਣੀ ਰੰਜਿਸ਼ ਸੀ?
ਨਹੀਂ, ਕੋਈ ਰੰਜਿਸ਼ ਨਹੀਂ, ਮੈਨੂੰ ਨਹੀਂ ਪਤਾ ਕੌਣ ਹੈ ਉਹ, ਕੋਈ ਨਹੀਂ।
ਕੋਈ ਲੜਾਈ ਝਗੜਾ ਹੋਇਆ ਪਹਿਲਾਂ?
ਕੁਛ ਵੀ ਨਹੀਂ ਹੈਗਾ ਜੀ। ਹਾਂ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਤੁਸੀਂ ਇਹ ਕਿਆ ਕਰ ਰਹੇ ਹੋ? ਕਹਿੰਦਾ ਨਹੀਂ ਨਹੀਂ, ਕਹਿੰਦਾ ਤੁਸੀਂ ਕਹਿੰਦਾ ਆਪਣਾ ਨਾ ਮੋਬਾਇਲ ਦਿਓ, ਕਹਿੰਦਾ ਗੂਗਲ ਪੇ ਦਾ ਨਾ ਆਪਣਾ ਕੋਡ ਦੱਸੋ। ਮੈਂ ਕਿਹਾ ਵੀਰ ਜੀ ਕੋਡ ਤਾਂ, ਮੈਂ ਉਹਨਾਂ ਨੂੰ ਜਾਣ ਕੇ ਕਹੀ ਗਿਆ, ਮੈਂ ਕਿਹਾ ਵੀਰ ਜੀ ਕੋਡ ਨਹੀਂ ਮੈਨੂੰ ਪਤਾ ਹੈਗਾ ਜੀ। ਫਿਰ ਉਹਨਾਂ ਨੇ ਮੇਰੀ ਜੇਬਾਂ ਫੋਲੀਆਂ, ਮੇਰੇ ਕੋਲ ਨਾ 22-23 ਹਜ਼ਾਰ ਰੁਪਇਆ ਸੀਗਾ।
ਕੀ ਕੰਮ ਕਰਦਾ?
ਮੇਰੀ ਮੀਟ ਦੀ ਦੁਕਾਨ ਹੈ ਜਨਸੂਹੇ।
ਜਨਸੂਏ।
ਹਾਂ।
ਕਿੰਨੇ ਜਣੇ ਸੀ ਤੁਸੀਂ?
ਅਸੀਂ ਤਿੰਨ ਜਣੇ ਸੀਗੇ। ਹਾਂ।
ਉਹਨਾਂ ਦੇ ਵੀ ਸੱਟਾਂ ਲੱਗੀਆਂ?
ਨਹੀਂ, ਉਹਨਾਂ ਦੇ ਸੱਟਾਂ ਨਹੀਂ ਲੱਗੀਆਂ ਹੈਗੀਆਂ।
ਕਿੰਨੇ ਜਣੇ ਸੀ ਉਹ?
ਉਹ ਇੱਕ ਮੋਟਰਸਾਈਕਲ 'ਤੇ ਦੋ ਜਣੇ ਸੀਗੇ, ਮੈਂ ਇਕੱਲਾ ਸੀਗਾ।
ਨਹੀਂ, ਉਹ ਬੰਦੇ ਕਿੰਨੇ ਸੀ, ਗੱਡੀਆਂ 'ਚ ਸੀ?
ਉਹ ਗੱਡੀ 'ਚ 7-8 ਜਣੇ ਸੀਗੇ। ਹਾਂ।